waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਕਿਸ ਟੌਪਿਕ ਤੇ ਤੁਸੀਂ ਆਲਰੇਡੀ ਥੰਬਨੇਲ 'ਚ ਦੇਖ ਚੁੱਕੇ ਹੋ। ਸੋ ਆਓ ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। babaajitsinghji ਹੰਸਾਲੀ ਵਾਲੇ, ਉਹਨਾਂ ਦੇ ਕੋਲ ਬਹੁਤ ਹੀ ਪ੍ਰੇਮੀ ਆਉਂਦੇ ਸੀ ਤੇ ਬਹੁਤ ਸਾਰੇ ਸਵਾਲ ਵੀ ਲੈ ਕੇ ਆਉਂਦੇ ਸੀ। ਕਹਿੰਦੇ ਹੁੰਦੇ ਸੀ ਕਿ ਬਾਬਾ ਜੀ, ਕਈ ਮੂੰਹ ਵਿੱਚ ਪਾਠ ਕਰਦੇ ਆ, ਦੱਸ ਸਕਦੇ ਹੋ ਕਿ ਮੂੰਹ ਵਿੱਚ ਪਾਠ ਕਰਨ ਦਾ ਫਲ ਜ਼ਿਆਦਾ ਹੈ ਕਿ ਜੋ ਉੱਚੀ ਉੱਚੀ ਬੋਲ ਕੇ ਪਾਠ ਕਰੇ ਉਹਦਾ ਫਲ ਜ਼ਿਆਦਾ ਮਿਲਦਾ ਹੈ? ਮਹਾਂਪੁਰਖਾਂ ਨੇ ਬਚਨ ਕੀਤੇ, ਸਭ ਤੋਂ ਪਹਿਲਾਂ ਤਾਂ ਭਾਈ ਇਹ ਜਾਣਿਓ ਕਿ gurbani ਨੂੰ ਪੜ੍ਹਨ ਵਾਲਾ ਧੰਨ ਆ, gurbani ਨੂੰ ਸੁਣਨ ਵਾਲਾ ਵੀ ਧੰਨ ਆ। ਜਿਨ੍ਹਾਂ ਨੇ ਪੜ੍ਹ ਕੇ ਸੁਣ ਕੇ ਮੰਨ ਲਿਆ, ਫਿਰ ਸਾਹਿਬ ਜੀ ਕਹਿੰਦੇ ਉਹਨਾਂ ਦੀ ਗਤ ਕਹੀ ਨਹੀਂ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਬਾਬਾ ਜੀ ਕਹਿਣ ਲੱਗੇ ਕਿ ਭਾਈ ਚਾਹੇ ਕੋਈ ਮੁਖ ਦੇ ਵਿੱਚ ਪਾਠ ਕਰਦਾ, waheguru waheguru ਦਾ ਸਿਮਰਨ ਕਰਦਾ, ਤੇ ਕਈ ਵਾਰ ਤੁਸੀਂ ਵੇਖਿਆ ਹੋਣਾ ਬਹੁਤ ਉੱਚੀ ਉੱਚੀ ਬੋਲ ਕੇ ਪਾਠ ਕਰਦੇ ਆ ਕਈ, ਜਾਂ ਸਿਮਰਨ ਕਰਦੇ ਆ। ਕਈ ਵਾਰ ਆਪਾਂ ਕਹਿ ਦਿੰਨੇ ਆ ਕਿ ਅੱਜ japjisahib ਜੀ ਦਾ ਪਾਠ ਨਹੀਂ, ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਂਗੇ। ਕਈ ਵਾਰ ਕਈ ਕਹਿ ਦਿੰਦੇ ਆ ਕਿ ਚਲੋ ਕੀਰਤਨ ਸੁਣ ਲੈਂਦੇ ਆ, ਪਾਠ ਕਰਨ ਨੂੰ ਰਹਿਣ ਦਿੰਨੇ ਆ, ਤੇ ਫਿਰ ਕੀਰਤਨ ਸੁਣਦੇ ਸੁਣਦੇ ਸੋ ਜਾਣਾ। ਇੱਦਾਂ ਦੀ ਵੀ ਅਵਸਥਾ ਹੈ ਕਈਆਂ ਦੀ। ਦੇਖੋ, ਜਦੋਂ ਵੀ ਆਪਾਂ ਸਮਾਂ ਕੱਢਦੇ ਹਾਂ, ਚੰਗਾ ਉੱਦਮ ਕਰਦੇ ਹਾਂ, ਉਹਦਾ ਫਲ ਤਾਂ ਹਰ ਕਿਸੇ ਨੂੰ ਮਿਲਣਾ ਹੀ ਮਿਲਣਾ। ਪਰ ਜੋ ਮੂੰਹ ਦੇ ਵਿੱਚ ਪਾਠ ਕਰਦੇ ਆ, ਚੁੱਪ ਹੋ ਜਾਂਦੇ ਆ, ਧਿਆਨ ਨਾਲ ਕਰਦੇ ਆ, ਗੱਲ ਸਾਰੀ ਮੰਨਣ ਤੇ ਹੀ ਨਿਰਭਰ ਹੈ। ਬਾਬਾ ਜੀ ਕਹਿੰਦੇ ਸੀ ਕਿ ਉੱਚੀ ਬੋਲ ਕੇ ਪਾਠ ਜੋ ਕਰਦੇ ਆ, ਕਈ ਇਹ ਮੰਨਦੇ ਹੀ ਨਹੀਂ ਕਿ ਗੁਰੂ ਜੀ ਦੀ ਗੱਲ, ਫਿਰ ਉਹਨਾਂ ਨੂੰ ਕੀ ਲਾਭ ਹੋਵੇਗਾ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਚਾਹੇ ਤੁਸੀਂ ਉੱਚੀ ਬੋਲ ਕੇ ਪਾਠ ਕਰਦੇ ਹੋ, ਚਾਹੇ ਮੁਖ ਦੇ ਵਿੱਚ ਪਾਠ ਕਰਦੇ ਹੋ, ਪਰ ਇਹ ਗੱਲ ਤੁਸੀਂ ਹਮੇਸ਼ਾ ਜਾਣਨੀ ਆ, ਸਮਝਣੀ ਆ ਕਿ gurbani ਜੋ ਕਹਿ ਰਹੀ ਆ, ਇੱਕ ਇੱਕ ਅੱਖਰ ਨੂੰ ਵਿਚਾਰ ਕੇ ਪੜ੍ਹਨਾ। ਮਹਾਰਾਜ ਜੀ ਨੇ ਮੁਸਕਰਾਉਣਾ ਤੇ ਕਹਿਣਾ ਕਿ gurbani ਨੂੰ ਆਪਣੇ ਜੀਵਨ 'ਚ ਵਿਚਾਰਨਾ ਤੇ ਢਾਲਣਾ ਬਹੁਤ ਹੀ ਜ਼ਰੂਰੀ ਹੈ। ਬਾਬਾ ਜੀ ਅਕਸਰ ਇੱਕ ਮਿਸਾਲ ਦਿਆ ਕਰਦੇ ਸੀ, ਕਹਿੰਦੇ ਕੋਈ ਬੰਦਾ ਵਿਦੇਸ਼ ਗਿਆ 2 ਸਾਲ ਵਾਸਤੇ, ਉਹਨੇ ਆਪਣੀ ਪਤਨੀ ਦੇ ਨਾਮ ਇੱਕ ਚਿੱਠੀ ਰੋਜ਼ ਲਿਖਣੀ।
ਉਹ ਚਿੱਠੀ 'ਚ ਇੱਕ ਨਵਾਂ ਕੰਮ ਲਿਖ ਦੇਣਾ, ਭਾਗਾਂ ਵਾਲੀਏ, ਮੇਰੇ ਆਉਣ ਤੋਂ ਪਹਿਲਾਂ ਇਹ ਕੰਮ ਕਰਕੇ ਰੱਖੀਂ। ਹੁਣ ਜਦੋਂ ਉਹ ਪਤਨੀ ਨੂੰ ਪਤੀ ਦੀ ਚਿੱਠੀ ਮਿਲਣੀ, ਉਹਨੇ ਚਿੱਠੀ ਨੂੰ ਪੜ੍ਹਨਾ ਤੇ ਬਹੁਤ ਹੀ ਖੁਸ਼ ਹੋਣਾ, ਸਿਰ ਤੇ ਰੱਖ ਲੈਣੀ, ਚਿੱਠੀ ਮੁਖ ਦੇ ਨਾਲ ਚੁੰਮਣੀ, ਅੱਖਾਂ ਨਾਲ ਲਾਉਣੀ, ਨਾਲ ਹੀ ਅਲਮਾਰੀ 'ਚ ਸਾਰੀਆਂ ਚਿੱਠੀਆਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਚਿੱਠੀਆਂ ਅੱਗੇ ਧੂਪ ਬੱਤੀ ਵੀ ਕਰੀ ਜਾਣੀ। ਇੱਕ ਮਿਸਾਲ ਦਿੰਦੇ ਹੁੰਦੇ ਸੀ ਸਮਝਾਉਣ ਲਈ ਮਹਾਂਪੁਰਖ ਜੀ। ਉਹ ਔਰਤ ਨੇ ਧੂਪ ਬੱਤੀ ਕਰਨੀ, ਮਨ 'ਚ ਬਹੁਤ ਖੁਸ਼ੀ ਹੋਣੀ ਕਿ ਮੇਰਾ ਘਰ ਵਾਲਾ ਵਿਦੇਸ਼ ਤੋਂ ਆਵੇਗਾ ਤੇ ਚਿੱਠੀਆਂ ਵੇਖੇਗਾ, ਬਹੁਤ ਖੁਸ਼ ਹੋਵੇਗਾ। 2 ਸਾਲ ਬੀਤੇ, ਉਹਦਾ ਘਰ ਵਾਲਾ ਵਾਪਸ ਆਇਆ। ਉਹਨਾਂ ਨੇ ਆਪਸ ਵਿੱਚ ਦੁੱਖ ਸੁੱਖ ਫਰੋਲੇ, ਗੱਲਾਂ ਬਾਤਾਂ ਹੋਈਆਂ, ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਇੱਦਾਂ ਇੱਦਾਂ ਸਮਾਂ ਬੀਤਿਆ। ਜਦੋਂ ਉਹ ਗੱਲਾਂ ਕਰਦੇ ਰਹੇ ਤੇ ਪਤੀ ਕਹਿੰਦਾ, ਮੇਰੀਆਂ ਚਿੱਠੀਆਂ ਤੈਨੂੰ ਮਿਲਦੀਆਂ ਰਹੀਆਂ ਸੀ? ਤੇ ਪਤਨੀ ਕਹਿੰਦੀ, ਹਾਂਜੀ ਮਿਲਦੀਆਂ ਰਹੀਆਂ ਸੀ। ਤੇ ਉਹ ਪਤਾ ਮਨ 'ਚ ਕੀ ਕਹਿ ਰਹੀ ਸੀ? ਉਹ ਕਹਿੰਦੀ ਕਿ ਸਾਈਂ ਜੀ, ਤੁਹਾਡਾ ਸਤਿਕਾਰ ਤਾਂ ਮੈਂ ਕਰਨਾ ਹੀ ਕਰਨਾ, ਤੁਹਾਡੀਆਂ ਚਿੱਠੀਆਂ ਦਾ ਸਤਿਕਾਰ ਦੇਖੋ ਮੈਂ ਕਿੰਨਾ ਕੀਤਾ। ਜਦੋਂ ਤੁਹਾਡੀ ਚਿੱਠੀ ਮਿਲਣੀ, ਮੈਂ ਅੱਖਾਂ ਨਾਲ ਲਾਉਣੀ, ਸਿਰ ਤੇ ਰੱਖਣੀ, ਮੁਖ ਨਾਲ ਚੁੰਮਣੀ, ਰੋਜ਼ਾਨਾ ਚਿੱਠੀਆਂ ਸਾਂਭ ਸਾਂਭ ਕੇ ਰੱਖਦੀ ਸੀ। ਘਰ ਵਾਲਾ ਬਹੁਤ ਹੀ ਖੁਸ਼ ਹੋਇਆ, ਕਹਿੰਦਾ ਸ਼ਾਬਾਸ਼। ਉਹ ਬਹੁਤ ਖੁਸ਼ ਹੋਇਆ, ਤੂੰ ਮੇਰੀਆਂ ਚਿੱਠੀਆਂ ਦਾ ਸਨਮਾਨ ਕੀਤਾ, ਮੇਰੇ ਅੱਖਰਾਂ ਦਾ। ਪਰ ਇੱਕ ਗੱਲ ਦੱਸ, ਜਿਹੜੇ ਚਿੱਠੀਆਂ ਵਿੱਚ ਕੰਮ ਲਿਖੇ ਸੀ ਕਿ ਉਹ ਤੂੰ ਕੀਤੇ ਆ ਕਿ ਨਹੀਂ? ਤੇ ਫਿਰ ਘਰ ਵਾਲੀ ਕਹਿੰਦੀ, ਜੀ ਉਹ ਤਾਂ ਮੈਂ ਨਹੀਂ ਕੀਤੇ। ਪਤੀ ਨੇ ਉਸ ਵੇਲੇ ਆਪਣੇ ਸਿਰ ਤੇ ਹੱਥ ਮਾਰਿਆ ਤੇ ਕਿਹਾ, ਤੇਰੇ ਕੀਤੇ ਹੋਏ ਸਨਮਾਨ ਦਾ ਹੁਣ ਮੈਂ ਕੀ ਕਰਾਂ, ਜੋ ਤੂੰ ਮੇਰੀ ਗੱਲ ਹੀ ਨਹੀਂ ਮੰਨੀ, ਗੱਲ ਹੀ ਨਹੀਂ ਸੁਣੀ। ਸੋ ਮਹਾਂਪੁਰਖ ਜੀ ਇਹ ਦ੍ਰਿਸ਼ਟਾਂਤ ਦਿੰਦੇ ਰਹੇ ਆ। ਉਹਨਾਂ ਨੇ ਇਸ ਕਹਾਣੀ ਜ਼ਰੀਏ ਇਹੀ ਸਮਝਾਉਣਾ ਚਾਹਿਆ ਕਿ ਜੇ ਗੁਰਬਾਣੀ ਦਾ ਤੁਸੀਂ ਕੇਵਲ ਸਤਿਕਾਰ ਕਰੋਗੇ, ਸਤਿਕਾਰ ਕਰਨਾ ਬਹੁਤ ਜ਼ਰੂਰੀ ਆ, ਪਰ ਸਤਿਕਾਰ ਕਰਨ ਦੇ ਨਾਲ ਨਾਲ ਬਾਣੀ ਨੂੰ ਵਿਚਾਰਨਾ, ਪੜ੍ਹਨਾ, ਸੁਣਨਾ, ਵਿਚਾਰਨਾ ਬਹੁਤ ਹੀ ਜ਼ਰੂਰੀ ਆ। ਬਸ ਆਹੀ ਨੁਕਤਾ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ, ਭਾਈ ਉੱਚੀ ਉੱਚੀ ਬੋਲ ਕੇ ਦੇਖੋ, ਕਈਆਂ ਦੀ ਅਵਸਥਾ ਐਵੇਂ ਹੁੰਦੀ ਆ, ਉੱਚੀ ਉੱਚੀ ਬੋਲ ਕੇ ਉਹਨਾਂ ਨੂੰ ਆਨੰਦ ਆਉਂਦਾ। ਸੰਤ ਸਮੂਹ ਅਨੇਕ ਮਤੀ ਕੇ, ਕਈ ਮਹਾਂਪੁਰਖ ਰਸਨਾ ਵੀ ਨਹੀਂ ਹਿਲਾਉਂਦੇ, ਸੁਰਤ ਨਾਲ ਪਾਠ ਕਰੀ ਜਾਂਦੇ ਆ। ਕਈ ਸਾਰਾ ਦਿਨ ਆਪਣੀ ਸੁਰਤ ਜਿਹੜੀਆਂ ਉਹਦੇ ਨਾਲ ਜੋ ਜਾਪ ਕਰਦੇ ਆ, ਕਈਆਂ ਦੇ ਅਨਹਦ ਵਾਜੇ ਵੀ ਵੱਜਦੇ ਆ, ਅਨਹਦ ਨਾਦ ਸੁਣਦਾ ਕਈਆਂ ਨੂੰ। ਕਈ ਐਸੇ ਵੀ ਮਹਾਂਪੁਰਖ ਹੋਏ ਆ, ਕਈ ਐਸੇ ਗੁਰਸਿੱਖ ਆ ਕਿ ਉਹ nitnem ਖੰਝਾਉਂਦੇ ਹੀ ਨਹੀਂ। ਕਈ ਐਸੇ ਆ ਉਹ ਕਰਦੇ ਹੀ ਨਹੀਂ, ਉਹਨਾਂ ਨੇ ਸਿਰਫ ਅੰਮ੍ਰਿਤ ਛਕਿਆ ਹੋਇਆ। ਤਾਂ ਇੱਦਾਂ ਹੀ ਬਹੁਤ ਤਰ੍ਹਾਂ ਦੀ ਸੰਗਤ ਆਪਾਂ ਕਹਿ ਸਕਦੇ ਹਾਂ। ਇਹ waheguru ਪਰਮੇਸ਼ਵਰ ਨੇ ਹੀ ਰਚਨਾ ਰਚੀ ਆ।
ਹੁਣ ਜਿਹੜੇ ਵੀ ਲੋਕ ਮੂੰਹ ਦੇ ਵਿੱਚ ਪਾਠ ਕਰਦੇ ਆ, ਦੇਖੋ ਜੀ, ਕਈਆਂ ਦੀ ਤਾਂ ਸੁਰਤ ਇਦਾਂ ਦੀ ਹੁੰਦੀ ਆ ਕਿ ਉਹਨਾਂ ਦਾ ਮਨ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਹੀ ਲੱਗਿਆ। ਕਈ ਐਸੇ ਹੁੰਦੇ ਆ, ਬੀਤਾ ਜੋ ਸਮਾਂ ਬੀਤ ਗਿਆ ਹੁੰਦਾ, ਉਹਨਾਂ ਦੀਆਂ ਯਾਦਾਂ ਆਉਣ ਲੱਗ ਜਾਂਦੀਆਂ। ਜਦੋਂ ਗੁਟਕਾ ਸਾਹਿਬ ਫੜਦੇ ਆ, ਮੂੰਹ ਦੇ ਵਿੱਚ ਪਾਠ ਕਰਦੇ ਆ, ਉੱਚੀ ਨਹੀਂ ਬੋਲਦੇ, ਕੀ ਹੁੰਦਾ, ਮਨ ਜਿਹੜਾ ਬਾਹਰ ਚਲਿਆ ਜਾਂਦਾ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਨੂੰ। ਪਰਦੇਸੀ ਕਿਹਾ ਮਨ ਨੂੰ, ਪਰਦੇਸੀ ਜਿਹੜਾ ਘਰ 'ਚ ਹੀ ਨਹੀਂ, ਜਿਹੜਾ ਬਾਹਰ ਗਿਆ ਹੋਇਆ, ਮਨ ਟਿਕਾਣੇ ਨਹੀਂ ਹੁੰਦਾ, ਬਾਹਰ ਗਿਆ ਹੁੰਦਾ। ਸਤਿਗੁਰ ਜੀ ਆਵਾਜ਼ਾਂ ਮਾਰ ਕੇ ਸੱਦਦੇ ਆ। ਇਹ ਸਭ ਨਾਲ ਹੁੰਦਾ, ਮੇਰੇ ਨਾਲ, ਤੁਹਾਡੇ ਨਾਲ, ਕਿ ਜਦੋਂ ਵੀ ਆਪਾਂ ਗੁਟਕਾ ਸਾਹਿਬ ਫੜ ਕੇ ਹੱਥ ਵਿੱਚ ਪਾਠ ਕਰਨਾ ਸ਼ੁਰੂ ਕਰਦੇ ਹਾਂ, ਮਨ ਉਡਾਰੀ ਮਾਰ ਜਾਂਦਾ, ਬੀਤੇ ਸਮੇਂ ਦੀ ਚਿੰਤਾ 'ਚ ਚਲਿਆ ਜਾਂਦਾ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਨਮਸਕਾਰ ਕਰਨੀ ਚਾਹੀਦੀ ਆ, ਕੀਮਤੀ ਤੋਂ ਕੀਮਤੀ ਪੁਸ਼ਾਕ ਰੁਮਾਲਾ ਸਾਹਿਬ ਭੇਟ ਕਰਦੇ ਰਹਿਣਾ ਚਾਹੀਦਾ, ਜ਼ਰੂਰ ਕਰੋ, ਬਾਪੂ ਜੀ ਦਾ ਸਤਿਕਾਰ ਕਰੋ। ਪਰ ਪਿਆਰਿਓ, ਸੱਚੀ ਗੱਲ ਆ ਤੇ ਇਹ ਵੀ ਸੋਚ ਕੇ ਦੇਖੋ ਕਿ ਮੈਂ ਜਦੋਂ ਪਾਠ ਕਰਦਾ, ਚਾਹੇ ਮੁਖ ਦੇ ਵਿੱਚ ਹੀ ਕਰਦਾ, ਮਨ ਟਿਕਦਾ ਆ ਕਿ ਨਹੀਂ ਟਿਕਦਾ? ਜੇ ਨਹੀਂ ਟਿਕਦਾ, ਉਹਦਾ ਕਾਰਨ ਕੀ ਆ? ਮੱਥਾ ਵੀ ਟੇਕਿਆ, ਗੁਰੂ ਜੀ ਨੂੰ ਰੁਮਾਲਾ ਸਾਹਿਬ ਵੀ ਭੇਟ ਕੀਤਾ, ਦਸਵੰਧ ਵੀ ਕੱਢਿਆ, ਪਰ ਮਨ ਨਹੀਂ ਟਿਕਿਆ। ਦੇਖੋ, ਮੁਖ ਦੇ ਵਿੱਚ ਜਿਹੜਾ ਨਾਮ ਜਪਣਾ ਹੈ, ਉਹ ਪਹਿਲਾਂ ਜੀਭ ਨਾਲ ਹੀ ਨਾਮ ਜਪਣਾ ਪੈਂਦਾ, ਫਿਰ ਬਾਅਦ ਵਿੱਚ ਇਹ ਅਗਲੀ ਪੌੜੀ ਆ। ਸਿੱਧਾ ਹੀ ਨਹੀਂ ਕਿ ਸੁਰਤ ਨਾਲ ਨਾਮ ਜਪ ਲਏਗਾ, ਨਹੀਂ, ਇੱਦਾਂ ਨਹੀਂ ਹੋ ਸਕਦਾ। ਪਹਿਲਾਂ ਨਾਮ ਜੀਭ ਰਸਨਾ ਨਾਲ ਹੀ ਜਪਣਾ ਪੈਂਦਾ। ਜਿੰਨੇ ਵੀ ਮਹਾਂਪੁਰਖ ਆ, ਉਹਨਾਂ ਨੇ waheguru waheguru, ਮੂਲ ਮੰਤਰ, ਗੁਰ ਮੰਤਰ, ਉਹਨਾਂ ਦਾ ਅਭਿਆਸ ਕੀਤਾ। ਹੁਣ ਕਈ ਐਸੇ ਗੁਰਸਿੱਖ ਆ ਜਿਹੜੇ ਰਸਨਾ ਤੋਂ ਪਾਠ ਬੋਲਦੇ ਆ, ਫਿਰ ਆਪ ਹੀ ਉਹਨਾਂ ਨੂੰ ਆਵਾਜ਼ਾਂ ਨੂੰ ਆਪਣੀ ਧੁਨ ਵਿੱਚ ਧਿਆਨ ਰੱਖ ਕੇ ਕੰਨਾਂ ਨਾਲ ਸੁਣਦੇ ਆ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਉਹਨਾਂ ਨੂੰ ਐਵੇਂ ਰਸ ਵੱਧ ਆਉਂਦਾ। ਕਈ ਸਹਿਜ ਅਵਸਥਾ ਵਿੱਚ ਹੁੰਦੇ ਆ। ਇਹ ਦੇਖੋ, ਹਰ ਬੰਦੇ ਦੀ ਸ਼ਰਧਾ ਤੇ ਨਿਰਭਰ ਆ। ਕਈ ਉੱਚੀ ਬੋਲ ਕੇ ਪਾਠ ਕਰਦੇ ਆ, ਕਈ ਮੂੰਹ ਵਿੱਚ ਪਾਠ ਕਰਦੇ ਆ, ਕਈਆਂ ਨੂੰ ਇਦਾਂ ਹੀ ਆਨੰਦ ਆਉਂਦਾ, ਕਈ ਸੁਰਤ ਵਿੱਚ ਚਲੇ ਜਾਂਦੇ ਆ। ਹੁਣ ਇਹ ਤੁਸੀਂ ਦੇਖੋ ਕਿ ਤੁਹਾਨੂੰ ਕਿਹੜੀ ਅਵਸਥਾ ਤੁਹਾਨੂੰ ਜਿਹੜੀ ਠੀਕ ਲੱਗਦੀ ਹੈ। ਚਾਹੇ ਮੂੰਹ ਵਿੱਚ ਪਾਠ ਕਰੋ, ਚਾਹੇ ਤੁਸੀਂ ਉੱਚੀ ਉੱਚੀ ਬੋਲ ਕੇ ਪਾਠ ਕਰੋ ਜਾਂ ਸੁਰਤ ਵਿੱਚ, ਤੁਹਾਨੂੰ ਜਿਹੜੀ ਅਵਸਥਾ ਵਿੱਚ ਤੁਹਾਡਾ ਮਨ ਟਿਕਦਾ ਹੈ। ਗੁਰੂ ਜੀ ਕਹਿੰਦੇ ਕਿ ਮਨ ਟਿਕਣਾ ਚਾਹੀਦਾ ਹੈ, ਮਨ ਟਿਕਣਾ ਬਹੁਤ ਹੀ ਜ਼ਰੂਰੀ ਹੈ।
ਭਾਵੇਂ ਆਪਾਂ ਰੁਮਾਲਾ ਸਾਹਿਬ ਚੜ੍ਹਾਈਏ ਜਾਂ ਆਪਾਂ ਜਿਵੇਂ ਵੀ ਆਪਣੀ ਸ਼ਰਧਾ ਦੇ ਅਨੁਸਾਰ ਆਪਾਂ ਦਸਵੰਧ ਵੀ ਕੱਢੀਏ, ਆਪਾਂ ਬਹੁਤ ਕੁਝ ਕਰਦੇ ਹਾਂ, ਪਰ ਜਦੋਂ ਪਾਠ ਕਰਨ ਦੇ ਵਿੱਚ ਮਨ ਹੀ ਨਹੀਂ ਟਿਕਦਾ। ਮਨ ਨੂੰ ਟਿਕਾਉਣਾ ਬਹੁਤ ਜ਼ਰੂਰੀ ਆ, ਅਵਸਥਾ ਜਿਹੜੀ ਮਰਜ਼ੀ ਹੋਵੇ। ਆਪਾਂ ਉਦੋਂ ਤੱਕ ਅਗਲੀਆਂ ਕਲਾਸਾਂ 'ਚ ਨਹੀਂ ਜਾ ਸਕਦੇ ਜਦੋਂ ਤੱਕ ਪਹਿਲੀਆਂ ਕਲਾਸਾਂ ਨੂੰ ਆਪਾਂ ਪਾਸ ਨਾ ਕਰ ਲਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਤਿਕਾਰ ਕਰੋ, ਬਾਣੀ ਨੂੰ ਪੜ੍ਹੋ, ਵਿਚਾਰੋ, ਬਾਣੀ ਕੀ ਕਹਿੰਦੀ ਆ, ਉਹਨੂੰ ਕਮਾਓ ਵੀ, ਉਹਨੂੰ ਮੰਨੋ ਵੀ। ਮੰਨਣ ਵਾਲੇ ਤੇ ਗੁਰੂ ਜੀ ਦੀ ਬਹੁਤ ਹੀ ਕਿਰਪਾ ਹੁੰਦੀ ਆ। ਮੂੰਹ ਵਿੱਚ ਜੋ ਪਾਠ ਕਰਦੇ ਨੇ, ਕਈ ਉੱਚੀ ਬੋਲ ਕੇ ਜੋ ਪਾਠ ਕਰਦੇ ਨੇ, ਕਿਰਪਾ ਹਰ ਇੱਕ ਤੇ waheguru ਜੀ ਦੀ ਹੁੰਦੀ ਹੀ ਹੁੰਦੀ ਹੈ ਜੀ। ਅਸੀਂ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਭਟਕਣਾ ਲੱਗੀ ਹੋਈ ਹੈ, ਜਿਹੜੇ ਭੁੱਲੇ ਹੋਏ ਆ। ਭੁੱਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਇਹ ਤਾਂ ਸਤਿਗੁਰੂ ਜੀ ਦੀ ਕਿਰਪਾ ਹੋਵੇ, ਕਲਾ ਵਰਤੇ, ਫਿਰ ਅਸੀਂ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਬਾਣੀ ਪੜ੍ਹਾਂਗੇ, ਭੁੱਲਿਆਂ ਨੂੰ ਰਸਤਾ ਮਿਲੇਗਾ। ਤੇ ਇਹ ਰਸਤਾ ਸਾਨੂੰ ਸਤਿਗੁਰੂ ਜੀ ਨੇ ਹੀ ਦਿਖਾਉਣਾ, ਜਦੋਂ ਵੀ ਦਿਖਾਇਆ। ਇਸ ਲਈ ਮੂੰਹ ਦੇ ਵਿੱਚ ਪਾਠ ਕਰਦੇ ਹੋ, ਬਹੁਤ ਵਧੀਆ। ਇਹ ਅਗਲੀ ਪੌੜੀ ਹੁੰਦੀ ਆ, ਕਿਉਂਕਿ ਪਹਿਲਾਂ ਪਹਿਲਾਂ ਤਾਂ ਨਾਮ ਉੱਚੀ ਬੋਲ ਕੇ ਜਪਿਆ ਜਾਂਦਾ, ਫਿਰ ਉਦੋਂ ਮਨ ਚੁੱਪ ਕਰ ਜਾਂਦਾ, ਰਸਨਾ ਵੀ ਨਹੀਂ ਕੁਝ ਕਹਿੰਦੀ, ਫਿਰ ਸੁਰਤ ਨਾਲ ਪਾਠ ਹੁੰਦਾ। ਤਾਂ ਇਹ ਅਵਸਥਾਵਾਂ ਹੁੰਦੀਆਂ ਨੇ। ਜਿਵੇਂ ਨਰਸਰੀ ਕਲਾਸ ਹੁੰਦੀ ਆ, ਫਿਰ LKG UKG ਹੁੰਦੀ ਆ, ਫਿਰ ਪੰਜਵੀਂ, 10ਵੀਂ ਕਲਾਸ, 12ਵੀਂ, ਫਿਰ bachelor degree, graduation, post graduation, ਕਿੰਨੀਆਂ ਡਿਗਰੀਆਂ ਨੇ, PhD ਤੱਕ ਬਹੁਤ ਨੇ। ਜਿਵੇਂ ਕਲਾਸਾਂ ਹੁੰਦੀਆਂ ਨੇ, ਇਸੇ ਤਰ੍ਹਾਂ ਅਵਸਥਾਵਾਂ ਹੁੰਦੀਆਂ। ਕਈ ਜੀਭ ਦੁਆਰਾ ਪਹਿਲਾਂ ਪਾਠ ਕਰਦੇ ਆ ਤੇ ਕਈ ਮੁਖ ਵਿੱਚ ਪਾਠ ਕਰਦੇ ਆ, ਉੱਚੀ ਉੱਚੀ ਨਹੀਂ ਬੋਲਦੇ। ਕਈ ਕਹਿ ਦਿੰਦੇ ਆ ਕਿ ਸਾਨੂੰ ਇਸੇ ਤਰ੍ਹਾਂ ਹੀ ਆਨੰਦ ਆਉਂਦਾ ਆ। ਇਹ ਅਸਲ ਵਿੱਚ ਸਤਿਗੁਰੂ ਜੀ ਦੀ ਕਿਰਪਾ ਹੀ ਹੈ ਜੋ ਤੁਹਾਨੂੰ ਰਸ ਆ ਰਿਹਾ। ਉੱਚੀ ਬੋਲ ਕੇ ਚੰਗੀ ਗੱਲ ਹੈ, ਪਰ ਲੱਗੇ ਰਹੋ, ਜਪਦੇ ਰਹੋ। ਜੇ ਤੁਹਾਨੂੰ ਚੁੱਪ ਰਹਿ ਕੇ ਆਨੰਦ ਆਉਂਦਾ ਤਾਂ ਚੁੱਪ ਕਰਕੇ ਜਪਦੇ ਰਹੋ। ਹੁਣ ਮੂੰਹ 'ਚ ਪਾਠ ਕਰਨ ਨਾਲ ਕੀ ਹੁੰਦਾ? ਉਦੋਂ ਤੱਕ ਕੁਝ ਨਹੀਂ ਹੁੰਦਾ ਜਦੋਂ ਤੱਕ ਅਸੀਂ ਬਾਣੀ ਤੇ ਅਮਲ ਨਹੀਂ ਕਰਦੇ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਤ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਇਸ ਤਰ੍ਹਾਂ ਜੇ ਪੜ੍ਹਨਾ ਹੈ, ਜੇ ਪੜ੍ਹ ਪੜ੍ਹ ਕੇ ਸਾਲਾਂ ਦੇ ਸਾਲ ਗੁਜ਼ਾਰੇ ਜਾਣ, ਪੜ੍ਹ ਪੜ੍ਹ ਕੇ ਸਾਰੇ ਮਹੀਨੇ ਬੀਤ ਜਾਣ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝੱਖਣਾ ਝਾਖ। ਐਵੇਂ ਹਉਮੈ 'ਚ ਵੀ ਭਟਕਣਾ ਲੱਗੀ ਰਹਿੰਦੀ ਹੈ। ਗੁਰੂ ਜੀ ਦੀ ਵਡਿਆਈ ਤੋਂ ਬਿਨਾਂ ਹੋਰ ਚੀਜ਼ਾਂ ਕਰਨੀਆਂ ਬੇਅਰਥ ਨੇ।
ਜੇ ਬਾਣੀ ਪੜ੍ਹਨੀ ਆ, ਰਸਨਾ ਜੋ ਮੂੰਹ ਦੇ ਵਿੱਚ ਪਾਠ ਕਰ ਰਿਹਾ, ਭਿੱਜ ਕੇ ਕਰ ਰਿਹਾ, ਪ੍ਰੇਮ ਭਾਵਨਾ ਨਾਲ ਕਰ ਰਿਹਾ, ਉਹਨੂੰ ਉਹਦਾ ਫਲ ਜ਼ਰੂਰ ਮਿਲੇਗਾ। ਜੇ ਕੋਈ ਉੱਪਰੋਂ ਉੱਪਰੋਂ ਬਾਣੀ ਪੜ੍ਹ ਰਿਹਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਕਮ ਸੇ ਕਮ 1 ਘੰਟਾ ਬੈਠ ਕੇ ਅੱਖਾਂ ਨੇ ਸ਼ਬਦ ਦੇ ਦਰਸ਼ਨ ਤਾਂ ਕੀਤੇ, ਗੁਰਬਾਣੀ ਦੇ ਦਰਸ਼ਨ ਤਾਂ ਹੋਏ ਤੇ ਚੰਗਾ ਹੋਇਆ। ਮਨ ਟਿਕਿਆ ਨਹੀਂ ਟਿਕਿਆ ਉਹ ਗੱਲ ਵੱਖਰੀ ਆ, ਉਹ ਅਗਲੀ ਗੱਲ ਹੁੰਦੀ ਆ। ਮਹਾਂਪੁਰਖ ਜੀ ਅਕਸਰ ਹੀ ਕਿਹਾ ਕਰਦੇ ਸੀ ਕਿ ਇੱਕ ਦੂਜੇ ਨੂੰ ਚੰਗੇ ਸ਼ਬਦ ਆਖਣੇ ਚਾਹੀਦੇ ਨੇ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤ ਨਾਲ ਜਿੰਨਾ ਹੋ ਸਕੇ ਪਾਠ ਕਰੋ, ਫਿਰ ਉਹਦੇ ਵਿੱਚ ਮਨ ਜਿਹੜਾ ਉਹ ਬਾਹਰ ਨਿਕਲ ਜਾਂਦਾ, ਉਹਨੂੰ ਮੋੜ ਕੇ ਲਿਆਉਣਾ ਹੁੰਦਾ। ਕਈ ਮੁੱਖ 'ਚ ਪਾਠ ਕਰੀ ਜਾਂਦੇ ਨੇ, ਮਨ ਬਾਹਰ ਨਿਕਲ ਗਿਆ, ਪਤਾ ਲੱਗ ਗਿਆ, ਉਹਨੂੰ ਮੋੜ ਕੇ ਫਿਰ ਲੈ ਕੇ ਆਓ, ਫਿਰ ਪਾਠ ਬਾਣੀ ਦਾ ਆਰੰਭ ਕਰੋ, ਫਿਰ ਹੌਲੀ ਹੌਲੀ ਮਨ ਟਿਕਾਣੇ ਆ ਜਾਂਦਾ। ਰਸਨਾ ਦੇ ਨਾਲ ਜਪਿਆ ਹੋਇਆ ਪਾਠ ਉਹਦਾ ਫਲ ਜ਼ਰੂਰ ਮਿਲਦਾ। ਜੇ ਤੁਸੀਂ ਬਾਣੀ ਪੜ੍ਹੀ ਆ, ਸੇਵਾ ਦਾ ਮੇਵਾ ਮਿਲਣਾ ਹੀ ਮਿਲਣਾ। ਦੇਰ ਸਵੇਰ ਹੋ ਸਕਦੀ ਆ, ਪਰ ਉਹਦਾ ਫਲ ਜ਼ਰੂਰ ਮਿਲੇਗਾ। ਇਸ ਤਰ੍ਹਾਂ ਮਹਾਂਪੁਰਖ ਜੀ ਬੜੇ ਹੀ ਕੀਮਤੀ ਵਚਨ ਕਰਦੇ ਹੁੰਦੇ ਸੀ ਪਾਠ ਨੂੰ ਲੈ ਕੇ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।